ਹਾਂਜੀ ਮੇਰਾ ਨਾਮ ਸੰਦੀਪ ਕੌਰ ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ ਹਾਂਜੀ ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ ਕੀ ਗੱਲਬਾਤ ਕੀਤੀ ਹੈ ਜੀ ਗੱਲਬਾਤ ਕੁਛ ਨਹੀਂ ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗੁਵਾਂਡ ਚ 8-9 ਮਹੀਨੇ ਹੋ ਗਏ ਸੀ ਉਹ ਰਾਜੀਨਾਮਾ ਹੋ ਗਿਆ ਇਹ ਰਾਜੀਨਾਮੇ ਤੋਂ ਬਾਅਦ ਹੀ ਧਮਕੀਆਂ ਦਿੰਦੇ ਸੀ ਤੁਹਾਡੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਰਾਜੀਨਾਮਾ ਤੇ ਤਵੀ ਕਰ ਹੀ ਲੈਂਦੇ ਜਿਸ ਇਹ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਸੀ ਸਾਨੂੰ ਧਮਕੀਆਂ ਦਿੰਦੇ ਨੰਨੇ ਮੈਂ ਕਿਹਾ ਸੀ ਥੋੜਾ ਥਾਣੇ ਚੀਰ ਖਾ ਦਈਏ ਸਾਨੂੰ ਧਮਕੀਆਂ ਮਿਲਦੀਆਂ ਨੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜੇ ਕੰਮ ਥੋੜੀ ਕਰ ਸਕਦਾ ਇਹ ਕਹਿੰਦੀ ਜਿੱਦਨ ਇਹਨਾਂ ਨੇ ਵਾਰ ਕੀਤਾ ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ ਪਰ ਮੇਰਾ ਇਹਨਾਂ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ ਮਾਂ ਪੁੱਤ ਤੋਂ ਹੀ ਇਹ ਸੋਚਿਓ ਮੇਰਾ ਛੋਟਾ ਜਿਹਾ ਬੱਚਾ ਮੈਂ ਆਪਣੇ ਪਤੀ ਤੇ ਸੇਤੇ ਜ਼ਿੰਦਗੀ ਕੱਟਦੀ ਬੱਚੇ ਨੇ ਕੀ ਕਰ ਲੈਣਾ ਮੈਨੂੰ ਸਰ ਦਾ ਜਿਹੜਾ ਘਰ ਦਾ ਸਾਰਾ ਕੰਮ ਦਾ ਸਾਰਾ ਪਤੀ ਦੀ ਸਿਰ ਤੇ ਚੱਲਦਾ ਹਾਂਜੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਬੱਚਾ ਤੇ ਛੋਟਾ ਜਿਹਾ ਪੜਦਾ ਹੈ ਬੱਸ ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ ਇੰਨੀ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ ਹੈ ਨਾ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਆਇਆ ਕਰ ਦੁਕ ਮਹੀਨਾ ਕੋ ਗਿਆ ਇਧਰੋਂ ਦੀ ਬੁਲਟ ਸਾਡੇ ਬੂਏ ਗਾੜੀਆਂ ਨੱਗਦਾ ਹੀ ਘਰ ਉਹਨਾਂ ਦਾ ਉੱਤੇ ਹੀ ਸਾਡੀ ਗਲੀ ਥਾਣੀ ਲੱਗਦੇ ਸੀ ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ ਮੈਂ ਕਿਹਾ ਇਦਾਂ ਤੁਹਾਡੀ ਗਲੀ ਥਾਣੀ ਲੱਗਦੇ ਕਹਿੰਦੇ ਕੋਈ ਗੱਲ ਨਹੀਂ ਮੈਂ ਸੀ ਸੀ ਕੈਮਰੇ ਲਵਾ ਦੂੰਗਾ ਫਿਰ ਪਤਾ ਲੱਗ ਜੂਗਾ ਫਿਰ ਉਹ ਦਲਦੀ ਨਹੀਂ ਇਹਨਾਂ ਕੀਤਾ ਹੀ ਨਹੀਂ ਤੁਹਾਨੂੰ ਇਹ ਥੋੜੀ ਪਤਾ ਹੀ ਕਿ ਉਹਨਾਂ ਨੇ ਸਾਡਾ ਘਾਰ ਹੀ ਮੁੱਦਾ ਕਰ ਦੇਣਾ ਮੇਰੇ ਪਤੀ ਦੀ ਨੋਟ ਕਰ ਦੇਣੀ ਹੈ ਕੀ ਕੰਮ ਕਰਦੇ ਸੀ ਤੁਹਾਡੇ ਕੋਲ ਉਹਨੇ ਦੀ ਤੇ ਦੁਕਾਨ ਸੀ ਚੰਗੀ ਆ ਡੀਜੀ ਰਿਪੇਅਰ ਕਰਦੇ ਸੀ ਨਾਲ 5 6 ਮਹੀਨੇ ਹੋਏ ਉਹ ਦੋਨੋਂ ਸਾਡੀ ਥੋੜੀ ਜਿ ਮਤਲਬ ਕਿ ਇਤਰਾ ਹੀ ਝਗੜਾ ਜਿਹਾ ਹੋ ਗਿਆ ਹੂੰ ਤੇ ਝਗੜਾ ਝਗੜਾ ਜਿਹਾ ਮਾੜਾ ਮੋਟਾ ਜਿਆਦਾ ਨਹੀਂ ਹੋਇਆ ਮਾੜਾ ਮੋਟਾ ਝਗੜਾ ਹੋਇਆ ਤੇ ਇਹ ਇਤਰਾ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਅਹੀਂ ਮੈਂ ਕਿ ਖੋਲੇ ਆ ਇਹਨਾਂ ਨੂੰ ਇਹ ਥੋੜਾ ਪਦੇ ਪੀਏ ਕੀ ਮਤਲਬ ਕਰਨ ਆਏ ਆ ਉਹਨਾਂ ਨੇ ਆਉਂਦੇ ਹੀ ਇਹਨਾਂ ਨੇ ਦੱਤਰ ਫੜੇ ਸੀ ਜੇਠ ਮੇਰੇ ਦਾ ਇੱਥੇ ਗੂਠਾ ਹੀ ਵੜ ਦਿੱਤਾ 8-9 ਮਹੀਨੇ ਪਹਿਲਾਂ ਦੀ ਗੱਲ ਆ ਇਹਨਾਂ ਨੇ ਵੀ ਸੱਟਾਂ ਲਾਈਆਂ ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਤ ਵਿੱਚ ਜਾਂਦੇ ਆਂ ਮੋਟਰਸਾਈਕਲ ਤੋਂ ਪਿੱਛੇ ਉਹ ਮਾਰਿਆ ਵਾ ਤੇ ਇਹਨੂੰ ਬਿਉਚ ਕਰਕੇ ਛੋੜ ਦਿੱਤੇ ਹੁਣ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਸਿਰ ਭਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ ਧਮਕੀਆਂ ਦਿੱਤੀ ਸਾਨੂੰ ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਕਹਿੰਦੇ ਇਹਨਾਂ ਨੇ ਮੇਰੇ ਪੇ ਵਾਰ ਕਰ ਦੇਣਾ ਪਰ ਪਿੱਠ ਪਿਛੇ ਨਾ ਕਰਨ ਮੇਰੇ ਸਾਹਮਣੇ ਕਰ ਪੁਲਿਸ ਦੇ ਅਧਿਕਾਰੀਆਂ ਕੀ ਮੰਨ ਕਰੋਗੇ ਇਹੋ ਮਨ ਇਨਸਾਫ ਚਾਹੀਦਾ ਨਿصاف ਚਾਹੀਦਾ ਉਹਨਾਂ ਤੋਂ ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ ਚਲੋ ਉਹਨਾਂ ਦੇ ਸੱਟ ਪੇਟ ਅੱਗੇ ਮੰਗਲਵਾ ਦਿੰਦੇ ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਹੀ ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸਹਾਰਾ ਮੇਰਾ ਛੋਟਾ ਜਿਹਾ ਮੇਰਾ ਬੱਚਾ ਮੈਂ ਕਿਧੇ ਸਿਰ ਤੇ ਜ਼ਿੰਦਗੀ ਕੱਟਾਂਗੀ ਮੇਰੇ ਉਹ ਕਮਾਉਣ ਵਾਲਾ ਹੀ ਬੱਚੇ ਨੇ ਕੀ ਕਰ ਲੈਣਾ ਉਹ ਤੇ ਆਪ ਪੜਦਾ ਬੱਚੇ ਦੇ ਸੋਚਦੇ ਅੱਬਾ ਵੀ ਚਾਹੁੰਦਾ ਬੱਚਾ ਪਾਣ ਜੇ ਹੁਣ ਮੇਰੇ ਬੱਚੇ ਨੇ ਕੀ ਕਰਨਾ ਮੇਰਾ ਕਬੂਣ ਵਾਲਾ ਚਲ ਗਿਆ ਮੈਂ ਕਿੱਥੇ ਜਾਵਾਂਗੀ ਕਿਹਦੇ ਘੜੀ ਹੱਤ ਨਾ ਵਾਗੀ ਤੀ ਬਲਵਿੰਦਰ ਸਿੰਘ ਕਿਹੜਾ ਪਿੰਡ ਹੈ ਰੇੜੇ ਵਾਲੀ ਜਿਹਦੀ ਰਤੀ ਡੈਥ ਟੂਟਾ ਦਾ ਬੇਟਾ ਮੇਰਾ ਮੇਰਾ ਕੀ ਮਾਮਲਾ ਕੀ ਹੋਇਆ ਜੀ ਦੱਸੋ ਮਾਮਲਾ ਕੋਈ ਨਹੀਂ ਜੀ 8-9 ਮਹੀਨੇ ਹੋਏ ਪਹਿਲਾਂ ਲਈ ਹੋਈ ਆਪੋ ਚ ਮੁੰਡਿਆਂ ਦੀ ਮੁੰਡਿਆਂ ਨੇ ਲਈ ਹੋਈ ਆ ਤੇ ਉਹ ਉਹਨਾਂ ਨੇ ਸਟਾ ਲਾਤੀ ਮੇਰੇ ਮੁੰਡੇ ਦੇ ਉਠਾ ਵੜ ਦਾ 23 23 ਦਾ ਪਰਟਾ ਆਇਆ ਤੇ ਪੰਜਾਬ ਨਾਲ ਮਿਲ ਕੇ ਹਾਂ ਲਗਦਾ ਹਤਾ 40000 ਦੇ ਤਾਂ ਮੁੰਡੇ ਦੇ ਪਿਤਾ ਨੇ ਪੁੱਛਿਆ ਦੇ ਤੁਸੀਂ ਇਹਨੂੰ ਭਰਾਇ ਨਾਮ ਕਰ ਲਓ ਹੂੰ ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਪਾ ਲ ਮਾਰਤਾ ਦੇ ਮਾਰ ਨਹੀਂ ਉਹਦਾ ਕਤਲ ਹੋਇਆ ਜਾਂ ਐਕਸੀਡੈਂਟ ਹੋਇਆ ਨਹੀਂ ਨਹੀਂ ਐਕਸੀਡੈਂਟ ਨਹੀਂ ਕਤਲ ਮਾਰਿਆ ਉਹਨਾਂ ਨੇ ਸਰੀਰ ਐਸੇ ਬਚਾ ਕਤਲ ਹੋਇਆ ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ ਪਿੰਡ ਦੇ ਆ ਤੇ ਕਿ ਪੁਲਿਸ ਨੇ ਉਹ ਤੁਹਾਨੂੰ ਫਿਰ ਸੂਚਿਤ ਕੀਤਾ ਜੀ ਹਾਂ ਜੀ ਪੁਲਿਸ ਲੈ ਗਈ ਫੜ ਕੇ ਲਾਦਾ ਉਹਨਾਂ ਨੂੰ ਹੂੰ ਕੀ ਕਾਰਵਾਈ ਕੀਤੀ ਜਾਰੀ ਪੁਲਿਸ ਨੂੰ ਦਾ ਅਜੇ ਤਾਂ ਕੋਈ ਕਾਰਵਾਈ ਨਹੀਂ ਆਈ ਇਹ ਕੋਈ ਉਹਦੀ ਡੈੱਡ ਬਾਰੀ ਕੋਈ ਪੋਸਟਮਾਰਟਮ ਕਰਵਾਇਆ ਨਹੀਂ ਉਹ ਤੇ ਅੱਬ ਡਾੜੇ ਛੱਡ ਕੇ ਆਏ ਆ ਡੈੱਡ ਬਾਰੀ ਵੇਖ ਵਰ ਹੈ ਉਹ ਆਇਆ ਕਿੰਨੇ ਬੱਚੇ ਦੇ ਇੱਕੋ ਬੱਚਾ ਆ ਕਿੰਨੀ ਉਮਰ ਹੈ ਦੀ ਬੱਚੇ ਦੀ ਹਾਂਜੀ ਬੱਚੇ ਹੁਣੀਆਂ 15 ਸਾਲ ਹੁਣੀਆਂ ਨਹੀਂ ਜਿਹਨਾਂ ਦੀ ਡੈਥ ਹੋਈ ਹੈ ਜੀ ਉਹ 30 ਸਾਲ ਦੀ ਅੱਛਾ ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹਾਂਜੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਲਿਖਾਫੇ ਜਾਣ ਨੂੰ ਠੀਕ ਹੈ ਅੱਜ ਸਰਾ ਜਿੱਪ ਪਿੰਡ ਰੜੇ ਵਾਲੀ ਪਹੁੰਚੀ ਜੀ ਇੱਕ ਕੋਈ ਮਾਡਰ ਹੋਇਆ ਜਾਂ ਕੀ ਹੈ ਜੀ ਮਾਬਲਾਪੁਰ ਇਹ ਰਤੀਨਾ ਨੋਬੀਨਾ ਇਨਫੋਰਮੇਸ਼ਨ ਆਈ ਜੀ ਇਹ ਇੱਥੇ ਇੱਕ ਮਲਕੀਸ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ 60 ਸਾਲ ਦੀ ਉਮਰ ਆ ਤੇ ਇਹਦੀ ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ ਉੱਥੇ ਹੀ ਮੌਕੇ ਤੇ ਆਇਆ ਸੀ ਮੌਕੇ ਤੇ ਆਣ ਕੇ ਇਹਨੂੰ ਨਹੀਂ ਸਾਡੇ ਹੋਂਦ ਤੋਂ ਕਿਲੂ ਮੋਟਰ ਸੈਂਟਰ ਤੇ ਜਿਹੜੀ ਦਾਸੀ ਉਹ ਆਪਣੇ ਘਰ ਲੈ ਗਈ ਤੇ ਸੜਕ ਉੱਤੇ ਹੈ ਨਹੀਂ ਤੇ ਉਹ ਬਾਅਦ ਵਿੱਚ ਫਾਂਜੀ ਸੰਤੀਪ ਜੀ ਵੀ ਮੌਕੇ ਤੇ ਆਈ ਹੈ ਹੀ ਆਏ ਸਾਰਾ ਕੁਝ ਦੇਖਿਆ ਤੇ ਇਹ ਮੌਦ ਦਾ ਅਸਲੀ ਜਿਹੜਾ ਕਾਰਨ ਇਹ ਬਾਦ ਕੋਟਮਟ ਵੀ ਪਤਾ ਲੱਗਣਾ ਅਜ ਕੋਟਮਟ ਕਰਾਉਣਾ ਆਪਾਂ ਤੇ ਬਾਕੀ ਇਹ ਜਿਹੜੇ ਘਰ ਵਾਲੇ ਆ ਇਹਦਾ ਜਿਹੜਾ ਫਾਦਰ ਹੀ ਉਹ ਆਪਣੇ ਗਵਾਂਢੀ ਦੋ ਘਰ ਵਾਲਿਆਂ ਦੇ ਪੰਜ ਬੰਦਿਆਂ ਦੇ ਨਾਲ ਖਾਉਂਦੀ ਆ ਕਿ ਇਹਨਾਂ ਨੇ ਨੂੰ ਮਾਰਿਆ 6 ਮਹੀਨੇ ਪਹਿਲਾਂ ਦਾ ਝਗੜਾ ਚੁੜਾ ਹੋ ਰਿਹਾ ਹੈ ਤੇ ਉਹਦੇ ਵਿੱਚ ਵੀ ਬਾਅਦ ਚ ਰਾਜਨਾਮ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊ। ਸਰ ਵੈਸੇ ਹਜੇ ਤੱਕ ਕੋਈ ਆਪਣਾ ਕੀਤਾ ਮਕਦਮਾ ਦਰਜ ਨਹੀਂ। ਮਕਦਮਾ ਦਰਜ ਹੈ ਉਹ ਐਂਡ ਕਰ ਦਿੱਤਾ ਹੈ। ਸੋ ਪਰਿਵਾਰ ਪਰਿਵਾਰ ਕਹਿ ਰਿਹਾ ਹੈ ਕਿ ਕਤਲ ਹੋਇਆ ਹੈ। ਕਤਲ ਹੋਇਆ ਹੋਈ ਨਾ ਬੋਰਡ ਮਾਰਡ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ। ਸਰ ਕੋਈ ਸੀਸੀਟੀਵੀ